ਪੰਦੇਰ ਕਿਸਾਨ ਮਿਲਦੂਸ਼ ਕਮੇਟੀ ਪੰਜਾਬ ਤੋਂ ਦੇਖੋ ਅੱਜੋ ਕੇਵਲ ਆਪਰੇਟਰ ਆਏ ਸੀਗੇ ਉਹਨਾਂ ਨੇ ਕਿਹਾ ਕਿ ਅਸੀਂ ਰੋਜ਼ਗਾਰ ਕਰਦੇ ਹਾਂ ਰੋਟੀ ਖਾਂਦੇ ਹਾਂ 10000 ਪਰਿਵਾਰ ਸਾਡੇ ਨਾਲ ਜੁੜਿਆ ਹੋਇਆ ਵਾ ਆ ਥਾਂ ਥਾਂ ਤੋਂ ਜਿਹੜੀਆਂ ਸਾਡੀਆਂ ਕਹਿੰਦੇ ਕੇਵਲਾਂ ਕੱਟੀਆਂ ਜਾਂਦੀਆਂ ਵਾ ਅਸੀਂ ਸੀਸੀਟੀਵੀ ਦੀਆਂ ਫੁਟੇਜ ਵੀ ਬਖਾਲਦੇ ਹੈਗੇ ਆ ਪਰ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਹੁੰਦੀ ਤੇ ਸਾਡਾ ਜਿਹੜਾ ਮੇਨ ਪੈਸਾ ਬੇਦੇ ਵਿੱਚ ਨਸਟ ਹੋ ਰਿਹਾ ਹੈਗਾ ਤੇ ਪੋਲੀਟੀਕਲ ਵਨ ਡੇਟਾ ਤਹਿਤ ਸਾਨੂੰ ਕੀਤਾ ਜਾ ਰਿਹਾ ਬਾ ਤੰਗ ਕੀਤਾ ਜਾ ਰਿਹਾ ਤਾਂ ਅਸੀਂ ਸਾਰੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਕਹਿੰਨੇ ਆਂ ਵੀ ਜਿਹੜੀਆਂ ਵੀ ਹਦਾਇਤਾਂ ਮਿਨਿਸਟਰੀ ਆਫ ਬ੍ਰੋਡਕਾਸਟਿੰਗ ਦੀਆਂ ਵਾ ਜੋ ਸਾਰੀਆਂ ਪੂਰੀਆਂ ਕਰ ਰਹੇ ਆ ਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ ਜਥੇਬੰਦੀ ਕੇਵਲ ਆਪਰੇਟਾਂ ਦੇ ਇਸ ਅੰਦੋਲਨ ਦੀ ਹਮਾਇਤ ਕਰੂਗੀ ਵੀ ਉਹਨਾਂ ਨੂੰ ਨਾਜਾਇਜ਼ ਜਿਹੜਾ ਬਾ ਤੰਗ ਨਾ ਕੀਤਾ ਜਾਵੇ ਸਾਬ ਉਹਨਾਂ ਦੇ ਕਾਰੋਬਾਰ ਖੋਏ ਜਾ ਰਹੇ ਆ ਮੈਨੂੰ ਵੀ ਲੱਗਦਾ ਜਦੋਂ ਮਿਨਿਸਟਰੀ ਆਫ ਬ੍ਰੋਡਕਾਸਟਿੰਗ ਦੀ ਕੋਈ ਵੀ ਮਹਿਕਮਾ ਫਾਲੋ ਅਪ ਕਰਦਾ ਤੇ ਮੈਨੂੰ ਲੱਗਦਾ ਜੇ ਕੋਈ ਕਾਨੂੰਨ ਦੇ ਅਗੇਂਸਟ ਆ ਫਿਰ ਤਾਂ ਕਾਰਵਾਈ ਕੀਤੀ ਜਾਵੇ ਜੇ ਸਾਰੇ ਨਿਜਮ ਪਾਰ ਸਰਕਾਰ ਦੇ ਬ੍ਰੋਡਕਾਸਟਿੰਗ ਮਿਨਿਸਟਰੀ ਦੇ ਪੂਰੇ ਹੋ ਰਹੇ ਆ ਤੇ ਮੈਨੂੰ ਲੱਗਦਾ ਨਿਜੀ ਤੌਰ ਤੇ ਤੰਗ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਪਟੀਸ਼ਨ ਕਰਨ ਨੂੰ ਅਸੀਂ ਤਿਆਰ ਹੈ ਸਰਕਾਰ ਕਰਨ ਤਿਆਰ ਹੈ ਕਿ ਕੰਪੀਟੀਸ਼ਨ ਹੋ ਰਿਹਾ ਹੈ ਸਰਕਾਰ ਵੀ ਤੱਕਾ ਕਰੀਏ ਜੀ ਨਹੀਂ ਦੇਖੋ ਕੋਈ ਵੀ ਜਿਵੇਂ ਲਾ ਕਹਿੰਦਾ ਵੀ ਕੋਈ ਵੀ ਇਸ ਕੰਮ 'ਚ ਆ ਸਕਦਾ ਆਜੇ ਕੋਈ ਦਿੱਕਤ ਨਹੀਂ ਹੈਗੀ ਪਰ ਗੈਰ ਅਸੂਲੀ ਢੰਗ ਵਰਤ ਕੇ ਕੋਈ ਤਾਕਤ ਦੀ ਵਰਤੋਂ ਕਰਕੇ ਤੰਗ ਕਰਕੇ ਤਾਂ ਕਿਸੇ ਨੂੰ ਵਪਾਰ ਨਾ ਪੰਜਾਬ 'ਚ ਖੋਇਆ ਜਾਵੇ ਕਿਉਂਕਿ ਇਹਨਾਂ ਨਾਲ ਵੀ ਸਧਾਰਨ ਕੇਵਲ ਪੁਲੀਟਰਾਂ ਨਾਲ ਲੋਕ ਜੁੜੇ ਹੋਏ ਆ ਸਾਨੂੰ ਪਤਾ ਸਾਡੇ ਪਿੰਡਾਂ 'ਚੋਂ ਮੁੰਡੇ ਆਉਂਦੇ ਕੇਵਲ ਦਾ ਕੰਮ ਕਰਦੇ ਆ ਤੇ ਕੋ 8-10 ਹਜ਼ਾਰ ਦੀ ਨੌਕਰੀ ਹੁੰਦੀ ਆ ਤੇ ਸਾਰਿਆਂ ਦੇ ਪਰਿਵਾਰ ਪਾਲਦੇ ਆ ਅੱਗੇ ਵੀ ਕਿੰਨਾ ਕੇ ਸਹਿਯੋਗ ਕੀਤਾ ਜਾਏਗਾ ਅਸੀਂ ਵੇਖੋ ਹਮੇਸ਼ਾ ਮੁਰਾਰਲੀ ਇਹਨਾਂ ਦੇ ਨਾਲ ਰਹੇ ਆ ਹਮੇਸ਼ਾ ਕਿਤੇ ਵੀ ਪੰਜਾਬ 'ਚ ਧੱਕਾ ਹੁੰਦਾ ਇਹਨਾਂ ਨਾਲ ਵੀ ਖੜਾਂ ਕਿਸੇ ਹੋਰ ਨਾਲ ਵੀ ਖੜਾਂਗੇ ਵੀ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ ਸਿੰਘ ਪੰਦੇਰ ਕਿਸਾਨ ਮਿਲ ਦੂਸ਼ਿਕਸ਼ ਕਮੇਟੀ ਪੰਜਾਬ ਤੋਂ ਦੇਖੋ ਅੱਜ ਕੇਵਲ ਆਪਰੇਟਰ ਆਏ ਸੀਗੇ ਉਹਨਾਂ ਨੇ ਕਿਹਾ ਕਿ ਅਸੀਂ ਰਜਕਾਰ ਕਰਦੇ ਹਾਂ ਸੋ ਰੋਟੀ ਖਾਂਦੇ ਹਾਂ 10000 ਪਰਿਵਾਰ ਸਾਡੇ ਨਾਲ ਜੁੜਿਆ ਹੋਇਆ ਵਾ ਆ ਥਾਂ ਥਾਂ ਤੋਂ ਜਿਹੜੀਆਂ ਸਾਡੀਆਂ ਕਹਿੰਦੇ ਕੇਵਲਾਂ ਕੱਟੀਆਂ ਜਾਂਦੀਆਂ ਵਾ ਅਸੀਂ ਸੀਸੀਟੀਵੀ ਦੀਆਂ ਫੁਟੇਜ ਵੀ ਬਖਾਲਦੇ ਹੈਗੇ ਆ ਪਰ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਹੁੰਦੀ ਤੇ ਸਾਡਾ ਜਿਹੜਾ ਮੇਨ ਪੈਸਾ ਬੇਦੇ ਵਿੱਚ ਨਸਟ ਹੋ ਰਿਹਾ ਹੈਗਾ ਤੇ ਪੋਲੀਟੀਕਲ ਵਨ ਡੇਟਾ ਤਹਿਤ ਸਾਨੂੰ ਕੀਤਾ ਜਾ ਰਿਹਾ ਵਾ ਤੰਗ ਕੀਤਾ ਜਾ ਰਿਹਾ ਤਾਂ ਅਸੀਂ ਸਾਰੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਕਹਿੰਨੇ ਆਂ ਵੀ ਜਿਹੜੀਆਂ ਵੀ ਹਦਾਇਤਾਂ ਮਿਨਿਸਟਰੀ ਆਫ ਬ੍ਰੋਡਕਾਸਟਿੰਗ ਦੀਆਂ ਵਾ ਜੇ ਉਹ ਸਾਰੀਆਂ ਪੂਰੀਆਂ ਕਰ ਰਹੇ ਆ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ ਜਥੇਬੰਦੀ ਕੇਵਲ ਆਪਰੇਟਾਂ ਦੇ ਇਸ ਅੰਦੋਲਨ ਦੀ ਹਮਾਇਤ ਕਰੂਗੀ ਕਿ ਉਹਨਾਂ ਨੂੰ ਨਾਜਾਇਜ਼ ਜਿਹੜਾ ਵਾ ਤੰਗ ਨਾ ਕੀਤਾ ਜਾਵੇ ਸਾਬ ਉਹਨਾਂ ਦੇ ਕਾਰੋਬਾਰ ਖੋਏ ਜਾ ਰਹੇ ਆ ਮੈਨੂੰ ਵੀ ਲੱਗਦਾ ਜਦੋਂ ministry of broadcasting ਦੀ ਕੋਈ ਵੀ ਮਹਿਕਮਾ ਫੋਲੋ ਅਪ ਕਰਦਾ ਤੇ ਮੈਨੂੰ ਲੱਗਦਾ ਜੇ ਕੋਈ ਕਾਨੂੰਨ ਦੇ ਅਗੇਂਸਟ ਆ ਫਿਰ ਤਾਂ ਕਾਰਵਾਈ ਕੀਤੀ ਜਾਵੇ ਜੇ ਸਾਰੇ ਨਿਜਮ ਪਾਰ ਸਰਕਾਰ ਦੇ broadcasting ministry ਦੇ ਪੂਰੇ ਹੋ ਰਿਹਾ ਤੇ ਮੈਨੂੰ ਲੱਗਦਾ ਨਿੱਜੀ ਤੌਰ ਤੇ ਤੰਗ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਪੀਟੀਸ਼ਨ ਕਰਨ ਨੂੰ ਅਸੀਂ ਤਿਆਰ ਆ ਸਰਕਾਰ ਕਰਨ ਤਿਆਰ ਆ ਕਿ ਕੰਪੀਟੀਸ਼ਨ ਹੋ ਰਿਹਾ ਹੈ ਸਰਕਾਰ ਵੀ ਤੱਕਾ ਕਰੀ ਹੈ ਜੀ ਦੇਖੋ ਕੋਈ ਵੀ ਜਿਵੇਂ ਲਾ ਕਹਿੰਦਾ ਵੀ ਕੋਈ ਵੀ ਇਸ ਕੰਮ ਚ ਆ ਸਕਦਾ ਆ ਜਾ ਕੋਈ ਦਿੱਕਤ ਨਹੀਂ ਹੈਗੀ ਪਰ ਗੈਰ ਅਸੂਲੀ ਢੰਗ ਵਰਤ ਕੇ ਕੋਈ ਤਾਕਤ ਦੀ ਵਰਤੋਂ ਕਰਕੇ ਤੰਗ ਕਰਕੇ ਤਾਂ ਕਿਸੇ ਨੂੰ ਵਪਾਰ ਨਾ ਪੰਜਾਬ 'ਚ ਖੋਇਆ ਜਾਵੇ ਕਿਉਂਕਿ ਇਹਨਾਂ ਨਾਲ ਵੀ ਸਦਾਰਨ ਕੇਵਲ ਪੁਲੀਟਰਾਂ ਨਾਲ ਲੋਕ ਜੁੜੇ ਹੋਏ ਆ ਸਾਨੂੰ ਹੀ ਪਤਾ ਸਾਡੇ ਪਿੰਡਾਂ 'ਚੋਂ ਮੁੰਡੇ ਆਉਂਦੇ ਕੇਵਲ ਦਾ ਕੰਮ ਕਰਦੇ ਆ ਤੇ ਕੋਈ 8-10 ਹਜ਼ਾਰ ਦੀ ਨੌਕਰੀ ਹੁੰਦੀ ਆ ਤੇ ਸਾਰਿਆਂ ਦੇ ਪਰਿਵਾਰ ਪਾਲਦੇ ਆ ਅਸੀਂ ਵੇਖੋ ਕਿੰਨਾ ਕੇ ਸਹਿਯੋਗ ਕੀਤਾ ਜਾਏਗਾ ਅਸੀਂ ਵੇਖੋ ਹਮੇਸ਼ਾ ਮੁਰਾਰਲੀ ਇਹਨਾਂ ਦੇ ਨਾਲ ਰਹੇ ਆ ਹਮੇਸ਼ਾ ਕਿਤੇ ਵੀ ਪੰਜਾਬ 'ਚ ਧੱਕਾ ਹੁੰਦਾ ਇਹਨਾਂ ਨਾਲ ਵੀ ਖੜਾਂ ਕਿਸੇ ਹੋਰ ਨਾਲ ਵੀ ਖੜਾਂਗੇ ਵੀ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ